ਅੱਜ ਦਾ ਵਿਸ਼ਾ ਹੈ ਕਿਸਾਨ ਜਥੇਬੰਦੀਆਂ BJP ਦਾ ਵਿਰੋਧ ਕਰਨ ਦੇ ਨਾਲ ਨਾਲ ਇਹਨਾਂ ਗੱਲਾਂ ਨੂੰ ਵਿਚਾਰਨ। ਦੋਸਤੋ, ਕਿਸਾਨ ਜਥੇਬੰਦੀਆਂ ਦਾ BJP ਦਾ ਵਿਰੋਧ ਕਰਨਾ ਕੁਝ ਹੱਦ ਤੱਕ ਠੀਕ ਹੈ। ਵਿਰੋਧ ਕਰਨ ਦਾ ਕਾਰਨ ਵੀ ਕੋਈ ਲੁਕਿਆ ਛਿਪਿਆ ਨਹੀਂ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਅੰਦੋਲਨ ਕਰਨ ਵਾਸਤੇ ਦਿੱਲੀ ਨਹੀਂ ਜਾਣ ਦਿੱਤਾ ਗਿਆ। ਬੇਸ਼ੱਕ ਪਿਛਲੀ ਵਾਰੀ ਕਿਸਾਨ ਬੈਰੀਕੇਡਾਂ ਨੂੰ ਭੰਨ ਕੇ ਦਿੱਲੀ ਚਲੇ ਗਏ ਸਨ, ਪਰ ਇਸ ਵਾਰ ਸੈਂਟਰ ਸਰਕਾਰ ਨੇ ਪਿਛਲੀ ਵਾਰੀ ਨਾਲੋਂ ਸਖਤੀ ਵੱਧ ਕਰ ਦਿੱਤੀ, ਜਿਸ ਕਰਕੇ ਕੋਈ ਵੀ ਕਿਸਾਨ ਦਿੱਲੀ ਵਿੱਚ ਐਂਟਰ ਨਹੀਂ ਹੋ ਸਕਿਆ। ਕਿਸਾਨ ਦੋਸਤੋ, ਅੰਦੋਲਨ ਕਰਨਾ, ਆਪਣੇ ਹੱਕ ਮੰਗਣਾ ਸਾਡਾ ਕਾਨੂੰਨੀ ਅਧਿਕਾਰ ਹੈ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਕਿਸਾਨ ਦੇਸ਼ ਦਾ ਅੰਨਦਾਤਾ ਹੈ ਅਤੇ ਸਭ ਦਾ ਪੇਟ ਭਰਦਾ ਹੈ, ਪਰ ਉਸ ਦੀ ਮਿਹਨਤ ਦਾ ਮੁੱਲ ਨਹੀਂ ਮਿਲਦਾ। ਪਰ ਕੁਝ ਹੱਦ ਤੱਕ ਸਾਨੂੰ ਕਿਸਾਨ ਭਰਾਵਾਂ ਨੂੰ ਆਪਣੇ ਅੰਦਰ ਵੀ ਝਾਤ ਮਾਰਨੀ ਪਵੇਗੀ। ਨਿਰਾਪੁਰਾ ਇੱਕ ਧਿਰ ਨੂੰ ਗਲਤ ਠਹਿਰਾਉਣਾ ਵਾਜਬ ਨਹੀਂ ਹੋਵੇਗਾ। ਆਓ ਆਪਾਂ ਉਹਨਾਂ ਕੁਝ ਗੱਲਾਂ ਦੀ ਵਿਚਾਰ ਕਰੀਏ ਜਿਨ੍ਹਾਂ ਗੱਲਾਂ ਵਿੱਚ ਸਾਨੂੰ ਕੁਝ ਸੁਧਾਰ ਦੀ ਲੋੜ ਹੈ। ਪਹਿਲੀ ਗੱਲ, ਪੰਜਾਬ ਵਿੱਚ ਕਿਸਾਨ ਜਥੇਬੰਦੀਆਂ ਦੇ ਲਗਭਗ 35-36 ਧੜੇ ਹਨ। ਜਦ ਸਾਡਾ ਕਿਸਾਨਾਂ ਦਾ ਨਿਸ਼ਾਨਾ ਇੱਕ ਹੈ, ਫਿਰ ਇਹ 35-36 ਧੜੇ ਬਣਾਉਣਾ ਕੀ ਸਿੱਧ ਕਰਦਾ ਹੈ? ਜਦ ਅਸੀਂ 35-36 ਬੰਦੇ ਇਕੱਠੇ ਨਹੀਂ ਹੋ ਸਕਦੇ, ਤਾਂ ਅਸੀਂ ਗੱਲ ਸਾਰੇ ਕਿਸਾਨਾਂ ਨੂੰ ਇਕੱਠੇ ਕਰਨ ਦੀ ਕਰ ਰਹੇ ਹਾਂ। ਇਸ ਗੱਲ ਤੋਂ ਸਪਸ਼ਟ ਹੁੰਦਾ ਹੈ ਕਿ ਸਾਡੇ ਅੰਦਰ ਕੋਈ ਲੁਕਿਆ ਹੋਇਆ ਸਵਾਰਥ ਹੈ, ਜਿਸ ਕਰਕੇ ਅਸੀਂ ਇੱਕੋ ਜਥੇਬੰਦੀ ਨਹੀਂ ਬਣਾ ਸਕਦੇ। ਦੂਸਰੀ ਗੱਲ, ਜਦ ਅਸੀਂ ਇਕੱਠੇ ਹੋ ਕੇ ਅੰਦੋਲਨ ਕਰਦੇ ਹਾਂ ਤਾਂ ਅਸੀਂ ਹਮੇਸ਼ਾ ਅਨੁਸ਼ਾਸਨ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿਸ ਤਰ੍ਹਾਂ ਕਿ ਅੰਦੋਲਨ ਵਿੱਚ JBC ਮਸ਼ੀਨਾਂ ਨੂੰ ਮੋਡੀਫਾਈਡ ਕਰਕੇ ਸਰਕਾਰ ਨਾਲ ਟੱਕਰ ਲੈਣ ਦੀ ਕੋਸ਼ਿਸ਼ ਕੀਤੀ ਗਈ। ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਅਸੀਂ ਕਿਸੇ ਦੇਸ਼ ਦੀ ਆਰਮੀ ਨਾਲ ਟੱਕਰ ਲੈਣ ਵਾਸਤੇ ਸਾਡੇ ਕੋਲ ਓਨੀ ਸ਼ਕਤੀ ਨਹੀਂ ਹੈ ਜਿੰਨੀ ਕਿ ਦੇਸ਼ ਦੀ ਫੋਰਸ ਕੋਲ ਹੁੰਦੀ ਹੈ। ਸਾਡੇ ਬਹੁਤ ਸਾਰੇ ਗੱਭਰੂ ਵੀ ਇਸੇ ਕਾਰਨ ਕਰਕੇ ਆਪਣੀਆਂ ਬਹੁਤ ਕੀਮਤੀ ਜਾਨਾਂ ਗੁਆ ਬੈਠੇ, ਜੋ ਸਾਡਾ ਨਾ ਪੂਰਾ ਹੋਣ ਵਾਲਾ ਘਾਟਾ ਹੈ। ਤੀਸਰੀ ਗੱਲ, ਪਿਛਲੇ ਅੰਦੋਲਨ ਵੇਲੇ ਦਿੱਲੀ ਤੋਂ ਵਾਪਸ ਆ ਕੇ ਅਸੀਂ ਆਪਣੀ ਕਣਕ ਦੀਆਂ ਟਰਾਲੀਆਂ ਭਰ ਕੇ ਅਡਾਨੀ ਅੰਬਾਨੀ ਦੇ ਸੈਲੋ ਵਿੱਚ ਲਗਾ ਦਿੱਤੀਆਂ ਸਨ, ਤਾਂ ਕਿ ਸਾਡੇ 50 ਰੁਪਏ ਕੁਆਂਟਲ ਮਗਰ ਵੱਧ ਵੱਟੇ ਜਾਣ। ਕੀ ਸਾਡੇ ਕਿਸਾਨਾਂ ਦੀ ਇਹੋ ਜਿਹੀ ਜ਼ਮੀਰ ਹੈ?
1945 ਵਿੱਚ ਜਦੋਂ ਅਮਰੀਕਾ ਨੇ ਜਾਪਾਨ ਦੇ ਦੋ ਸ਼ਹਿਰਾਂ ਹੀਰੋਸ਼ੀਮਾ ਅਤੇ ਨਾਗਾਸਾਕੀ ਨੂੰ ਬੰਬਾਂ ਨਾਲ ਉਡਾ ਦਿੱਤਾ ਸੀ, ਤਾਂ ਜਾਪਾਨ ਦੇ ਲੋਕਾਂ ਨੇ ਕਸਮ ਖਾਧੀ ਕਿ ਸਾਨੂੰ ਭੁੱਖੇ ਮਰਨਾ ਮਨਜ਼ੂਰ ਹੈ, ਪਰ ਅਸੀਂ ਅਮਰੀਕਾ ਤੋਂ ਚੌਲਾਂ ਦਾ ਇੱਕ ਦਾਣਾ ਵੀ ਨਹੀਂ ਮੰਗਵਾਵਾਂਗੇ। ਦੋਸਤੋ, ਆਹ ਹੁੰਦੀ ਹੈ ਜ਼ਮੀਰ ਦੀ ਗੱਲ, ਪਰ ਅਸੀਂ ਸਿਰਫ 50 ਰੁਪਏ ਦੇ ਲਾਲਚ ਵਿੱਚ ਆ ਕੇ ਆਪਣੀ ਜ਼ਮੀਰ ਹੀ ਭੁੱਲ ਗਏ। ਚੌਥੀ ਗੱਲ, ਸਿਰਫ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਹੀ ਅਸੀਂ ਲਗਾਉਂਦੇ ਹਾਂ, ਪਰ ਇਸ ਗੱਲ ਉੱਪਰ ਪਹਿਰਾ ਨਹੀਂ ਦਿੰਦੇ। ਗਰੀਬ ਲੋਕ ਹੱਥਾਂ ਵਿੱਚ ਪੈਸੇ ਫੜ ਕੇ ਕਿਸਾਨਾਂ ਦੀਆਂ ਮਿੰਨਤਾਂ ਕਰਦੇ ਫਿਰਦੇ ਰਹਿੰਦੇ ਹਨ, ਪਰ ਉਹਨਾਂ ਨੂੰ ਕੋਈ ਜੱਟ ਭਰਾ ਪੈਸਿਆਂ ਨਾਲ ਕਣਕ ਨਹੀਂ ਦਿੰਦਾ। ਤੂੜੀ ਦੀ ਟਰਾਲੀ ਦਾ ਰੇਟ ਵੀ ਸਮੇਂ-ਸਮੇਂ ਮੁਤਾਬਕ ਵੱਧ ਤੋਂ ਵੱਧ ਲਾਇਆ ਜਾਂਦਾ ਹੈ। ਸੜਕਾਂ ਦੇ ਕਿਨਾਰਿਆਂ 'ਤੇ ਵੀ ਘਾਹ ਵਾਲੀ ਸਪਰੇਅ ਕਰ ਦਿੱਤੀ ਜਾਂਦੀ ਹੈ ਤਾਂ ਕਿ ਕੋਈ ਗਰੀਬ ਪਸ਼ੂ ਨਾ ਚਾਰ ਲਵੇ। ਜੇਕਰ ਝੋਨੇ ਵੇਲੇ ਕੋਈ ਗਰੀਬ 200-400 ਰੁਪਈਆ ਕਿੱਲੇ ਮਗਰ ਲਵਾਈ ਵੱਧ ਮੰਗ ਲਵੇ, ਤਾਂ ਉਹਨਾਂ ਦਾ ਦੁੱਧ ਪਾਣੀ ਬੰਦ ਕਰ ਦਿੱਤਾ ਜਾਂਦਾ ਹੈ ਅਤੇ ਉਹਨਾਂ ਨੂੰ ਖੇਤਾਂ ਵਿੱਚ ਨਹੀਂ ਵੜਨ ਦਿੱਤਾ ਜਾਂਦਾ। ਕੀ ਅਸੀਂ ਇਸੇ ਨੂੰ ਕਿਸਾਨ ਮਜ਼ਦੂਰ ਏਕਤਾ ਕਹਾਂਗੇ? ਇਹਨਾਂ ਸਾਰੀਆਂ ਗੱਲਾਂ ਨੂੰ ਸਾਨੂੰ ਵਿਚਾਰਨਾ ਪਵੇਗਾ। ਅਗਲੀ ਗੱਲ, ਕੀ ਅੱਜ ਤੱਕ ਕਿਸੇ ਕਿਸਾਨ ਜਥੇਬੰਦੀ ਦੇ ਲੀਡਰ ਦਾ ਅੰਦੋਲਨ ਵਿੱਚ ਕੋਈ ਨੁਕਸਾਨ ਹੋਇਆ ਹੈ? ਜਿਸ ਤਰ੍ਹਾਂ ਪਿਛਲੀ ਵਾਰੀ 800 ਕਿਸਾਨ ਸ਼ਹੀਦ ਹੋ ਗਏ ਸਨ ਅਤੇ ਇਸ ਵਾਰੀ ਵੀ ਕਾਫੀ ਕਿਸਾਨ ਸ਼ਹੀਦ ਹੋ ਚੁੱਕੇ ਹਨ। ਅੱਜ ਤੱਕ ਅੰਦੋਲਨ ਵਿੱਚ ਕੋਈ ਵੀ ਵੱਡਾ ਕਿਸਾਨ ਨਹੀਂ ਦੇਖਿਆ ਗਿਆ। ਅੰਦੋਲਨ ਵਿੱਚ ਸਿਰਫ 2, 2.5, 3 ਕਿੱਲਿਆਂ ਵਾਲੇ ਕਿਸਾਨ ਹੀ ਜਾਂਦੇ ਹਨ। ਇਸ ਵਾਰ ਅੰਦੋਲਨ ਵਿੱਚ ਜਿਹੜਾ ਸ਼ੁਭਕਰਨ ਮੁੰਡਾ ਸ਼ਹੀਦ ਹੋਇਆ ਹੈ, ਉਸ ਕੋਲ ਵੀ ਸਿਰਫ 2 ਕੁ ਕਿੱਲੇ ਜ਼ਮੀਨ ਹੀ ਸੀ। ਅਗਲੀ ਗੱਲ, ਪਿਛਲੇ ਸਾਲ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀ ਫਿਰੋਜ਼ਪੁਰ ਦੀ ਫੇਰੀ ਸੀ। ਉਸ ਵਕਤ ਉਸ ਦਾ ਰਸਤਾ ਰੋਕ ਕੇ ਦੱਸੋ ਕਿ ਅਸੀਂ ਕਿੱਡੀ ਕੁ ਵੱਡੀ ਪ੍ਰਾਪਤੀ ਕਰ ਲਈ ਸੀ। ਜੇਕਰ ਕੋਈ ਦੁਸ਼ਮਣ ਵੀ ਆਪਣੇ ਘਰ ਆਉਂਦਾ ਹੈ ਤਾਂ ਆਪਾਂ ਉਸ ਦਾ ਵੀ ਸਵਾਗਤ ਕਰਦੇ ਹਾਂ। ਮੋਦੀ ਸਾਹਿਬ ਕੁਝ ਨਾ ਕੁਝ ਤਾਂ ਦੇ ਕੇ ਹੀ ਜਾਂਦੇ, ਆਪਣਾ ਕੁਝ ਲੈ ਕੇ ਥੋੜ੍ਹਾ ਜਾਣਾ ਸੀ ਉਹਨਾਂ ਨੇ। ਪਰ ਨਹੀਂ, ਅਸੀਂ ਆਪਣੀ ਅੜੀ ਦੇ ਪੱਕੇ ਹਾਂ। ਅਸੀਂ ਆਪਣਾ ਸਭ ਕੁਝ ਗੁਆ ਦਿੰਦੇ ਹਾਂ, ਪਰ ਅਸੀਂ ਆਪਣੀ ਅੜੀ ਨਹੀਂ ਛੱਡਦੇ। ਅਗਲੀ ਗੱਲ, ਸਾਨੂੰ ਸਭ ਨੂੰ ਪਤਾ ਹੈ ਕਿ ਅੱਜ ਅੱਗ ਲਾਉਣ ਵਾਲਾ ਜਿਹੜਾ ਧੂੰਆਂ ਹੁੰਦਾ ਹੈ, ਉਹ ਵਾਤਾਵਰਨ ਨੂੰ ਖਰਾਬ ਕਰਦਾ ਹੈ। ਉਹ ਧੂੰਆਂ ਦਿੱਲੀ ਤਾਂ ਬਾਅਦ ਵਿੱਚ ਜਾਵੇਗਾ, ਪਹਿਲਾਂ ਸਾਡੇ ਹੀ ਬੱਚਿਆਂ ਦੇ ਫੇਫੜੇ ਖਰਾਬ ਕਰੇਗਾ। ਜੇਕਰ ਕੋਈ ਸਰਕਾਰੀ ਅਫਸਰ ਸਾਨੂੰ ਰੋਕਣ ਵਾਸਤੇ ਆਉਂਦਾ ਹੈ ਤਾਂ ਅਸੀਂ ਉਸੇ ਵਿਚਾਰੇ ਨੂੰ ਫੜ ਕੇ ਉਸ ਤੋਂ ਅੱਗ ਲਗਵਾਉਂਦੇ ਹਾਂ ਅਤੇ ਬਾਅਦ ਵਿੱਚ ਵੀਡੀਓ ਬਣਾਉਂਦੇ ਹਾਂ। ਨਾ ਬਈ ਨਾ, ਇਹ ਤਾਂ ਬਾਬੇ ਨਾਨਕ ਦੇ ਸਿੱਖਾਂ ਦਾ ਕੰਮ ਨਹੀਂ ਹੈ। ਬਾਬਾ ਨਾਨਕ ਜੀ ਨੇ ਵੀ ਹਵਾ, ਪਾਣੀ ਅਤੇ ਮਿੱਟੀ ਨੂੰ ਗੰਦਾ ਹੋਣ ਤੋਂ ਬਚਾਉਣ ਦੀ ਗੱਲ ਕੀਤੀ ਹੈ। ਅਸੀਂ ਤਾਂ ਬਾਬਾ ਨਾਨਕ ਜੀ ਦੀ ਗੱਲ ਵੀ ਨਹੀਂ ਮੰਨਦੇ, ਪਰ ਉਂਝ ਨਿੱਤ ਅਸੀਂ ਗੁਰਦੁਆਰਿਆਂ ਵਿੱਚ ਬਾਬਾ ਨਾਨਕ ਜੀ ਦੇ ਸ਼ਬਦ ਉੱਚੀ ਉੱਚੀ ਬੋਲਦੇ ਹਾਂ। ਅਗਲੀ ਗੱਲ, ਜੇਕਰ ਵਿਰੋਧ ਕਰਨਾ ਹੀ ਹੈ ਤਾਂ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦਾ ਵਿਰੋਧ ਕਰਨਾ ਚਾਹੀਦਾ ਹੈ। ਵਿਰੋਧ ਕਰਨ ਦਾ ਤਰੀਕਾ ਵੀ ਸਹੀ ਹੋਣਾ ਚਾਹੀਦਾ ਹੈ। ਆਪਾਂ ਉਹਨਾਂ ਨੂੰ ਕੁਝ ਸਵਾਲ ਕਰ ਸਕਦੇ ਹਾਂ। ਇਕੱਲੀ ਬੀ਼ ਜੇ ਪੀ ਦਾ ਵਿਰੋਧ ਕਰਨਾ ਠੀਕ ਨਹੀਂ ਹੈ। ਕੀ ਕੋਈ ਦੱਸ ਸਕਦਾ ਹੈ ਕਿ ਬੀ਼ ਜੇ ਪੀ ਨੂੰ ਛੱਡ ਕੇ ਬਾਕੀ ਸਾਰੀਆਂ ਪਾਰਟੀਆਂ, ਜਿਵੇਂ ਕਾਂਗਰਸ, ਅਕਾਲੀ, ਝਾੜੂ ਵਾਲੀ ਪਾਰਟੀ, ਕਿਸ ਦਿਨ ਕਿਸਾਨ ਦੇ ਮੋਢੇ ਨਾਲ ਮੋਢਾ ਮਿਲਾ ਕੇ ਤੁਰੀਆਂ ਸਨ, ਜਾਂ ਇਹਨਾਂ ਪਾਰਟੀਆਂ ਦਾ ਕੋਈ ਵੀ ਲੀਡਰ ਕਿਸਾਨ ਅੰਦੋਲਨ ਵਿੱਚ ਕਿਸਾਨਾਂ ਦੀ ਮਦਦ ਕਰਦਾ ਕਰਦਾ ਸ਼ਹੀਦ ਹੋ ਗਿਆ ਹੋਵੇ? ਸੋ ਮੈਂ ਅਖੀਰ ਵਿੱਚ ਸਿਰਫ ਇਹੋ ਹੀ ਕਹਾਂਗਾ ਕਿ ਕਿਸਾਨਾਂ ਨੂੰ ਜੋ ਸਾਡੇ ਆਪਣੇ ਵਿੱਚ ਕੁਝ ਤਰੁੱਟੀਆਂ ਹਨ, ਉਹਨਾਂ ਤਰੁੱਟੀਆਂ ਨੂੰ ਦਰੁਸਤ ਕਰੀਏ, ਰਾਜਨੀਤਿਕ ਪਾਰਟੀਆਂ ਦਾ ਸਹੀ ਤਰੀਕੇ ਨਾਲ ਵਿਰੋਧ ਕਰੀਏ, ਅੰਦੋਲਨ ਵੀ ਕਰਨਾ ਪੈ ਜਾਵੇ ਤਾਂ ਅਨੁਸ਼ਾਸਨ ਵਿੱਚ ਰਹਿ ਕੇ ਆਪਣੀਆਂ ਮੰਗਾਂ ਨੂੰ ਮਨਵਾਈਏ, ਤਾਂ ਕਿ ਸਾਡਾ ਨੁਕਸਾਨ ਘੱਟ ਤੋਂ ਘੱਟ ਹੋਵੇ ਅਤੇ ਸਾਡੀ ਪ੍ਰਾਪਤੀ ਵੱਧ ਤੋਂ ਵੱਧ ਹੋਵੇ। ਸੋ ਬੋਲਦੇ ਸਮੇਂ ਮੇਰੇ ਕੋਲੋਂ ਕੋਈ ਗੱਲ ਵੱਧ ਘੱਟ ਕਹੀ ਗਈ ਹੋਵੇ ਤਾਂ ਮੈਂ ਉਸ ਗੱਲ ਦੀ ਮਾਫੀ ਚਾਹੁੰਦਾ ਹਾਂ। ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, subscribe ਅਤੇ ਕੋਈ ਚੰਗਾ ਮਾੜਾ ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।